ਅੱਜ ਆਪਾਂ ਪੰਜਾਬ ਦੇ ਸਭ ਤੋਂ ਵੱਡੇ ਤੇ ਸੰਘਣੀ ਆਬਾਦੀ ਵਾਲੇ ਸ਼ਹਿਰ ਲੁਧਿਆਣੇ ਬਾਰੇ ਗੱਲ ਕਰਾਂਗੇ। ਲੁਧਿਆਣਾ ਪੰਜਾਬ ਦੀ ਕਮਰਸ਼ੀਅਲ ਕੈਪੀਟਲ ਵੀ ਹੈ ਤੇ ਇਸ ਨੂੰ ਨਾਰਥ ਇੰਡੀਆ ਦਾ ਇੰਡਸਟਰੀਅਲ ਹੱਬ ਵੀ ਕਿਹਾ ਜਾਂਦਾ ਹੈ। ਜੇਕਰ ਆਪਾਂ ਭਾਰਤ ਦੇ ਸੌ ਸਮਾਰਟ ਸ਼ਹਿਰਾਂ ਦੀ ਗੱਲ ਕਰੀਏ ਤਾਂ ਲੁਧਿਆਣਾ ਜਿਹੜਾ ਹੈ ਉਹ ਅਠਤਾਲੀਵੇਂ ਨੰਬਰ ਤੇ ਆਉਂਦਾ ਹੈ। ਜੇ ਵਰਲਡ ਬੈਂਕ ਦੀ ਮੰਨੀਏ ਤਾਂ ਉਹਨਾਂ ਨੇ ਲੁਧਿਆਣਾ ਜਿਹੜਾ ਹੈ ਪਹਿਲੇ ਨੰਬਰ ਤੇ ਰੱਖਿਆ, ਜਿੱਥੇ ਆਪਾਂ ਬਹੁਤ ਆਸਾਨੀ ਨਾਲ ਆਪਣਾ ਕੋਈ ਵੀ ਬਿਜ਼ਨਸ ਖੋਲ ਸਕਦੇ ਹਾਂ। ਜੇ ਆਪਾਂ ਗੱਲ ਕਰੀਏ ਕਿ ਲੁਧਿਆਣਾ ਕਿਸ ਨੇ ਵਸਾਇਆ, ਕਦੋਂ ਵਸਾਇਆ, ਤਾਂ ਲੁਧਿਆਣਾ ਜਿਹੜਾ ਹੈ ਲੋਧੀ ਡਾਇਨੈਸਟੀ ਨੇ ਚੌਦਾਂ ਸੌ ਅੱਸੀ ਈਸਵੀ ਦੇ ਵਿੱਚ ਵਸਾਇਆ ਸੀ। ਪਹਿਲਾ ਨਾਮ ਇਸ ਦਾ ਲੋਧੀਆਣਾ ਹੋਇਆ ਕਰਦਾ ਸੀ, ਜਿਹਦਾ ਮਤਲਬ ਹੈ ਲੋਧੀ ਟਾਊਨ। ਉਸ ਤੋਂ ਬਾਅਦ ਲੁਧਿ ਲੋਧੀਆਣੇ ਤੋਂ ਬਦਲ ਕੇ ਇਸ ਦਾ ਨਾਮ ਲੁਧਿਆਣਾ ਕਰ ਦਿੱਤਾ ਗਿਆ। ਇੱਥੇ ਇੱਕ ਕਿਲ੍ਹਾ ਵੀ ਹੈ ਜੋ ਤੁਗਲਕ ਡਾਇਨੈਸਟੀ ਨੇ ਵਸਾਇਆ ਸੀਗਾ ਹੈ ਤੇ ਹੁਣ ਦਸੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਇਸ ਨੂੰ ਸਟੇਟ ਪ੍ਰੋਟੈਕਸ਼ਨ ਮੋਨੂਮੈਂਟ ਦੇ ਅਧੀਨ ਡਿਕਲੇਅਰ ਕਰ ਦਿੱਤਾ ਗਿਆ ਹੈ। ਜੇਕਰ ਆਪਾਂ ਲੁਧਿਆਣੇ ਦੀ ਇਕਨੋਮੀ ਦੀ ਗੱਲ ਕਰੀਏ ਤਾਂ ਲੁਧਿਆਣਾ ਜਿਹੜਾ ਹੈ ਉਹ ਵਰਲਡ ਬੈਂਕ ਨੇ ਦੋ ਹਜ਼ਾਰ ਨੌਂ ਦੇ ਵਿੱਚ ਤੇ ਤੇਰਾਂ ਦੇ ਵਿੱਚ ਇਸ ਨੂੰ ਬੈਸਟ ਇਨਵਾਇਰਮੈਂਟਲ ਬਿਜ਼ਨਸ ਪਲੇਸ ਜਿਹੜਾ ਹੈ ਉਹ ਡਿਕਲੇਅਰ ਕੀਤਾ ਹੈ। ਲੁਧਿਆਣਾ ਜਿਹੜਾ ਹੈ ਉਹ ਏਸ਼ੀਆ ਦੀ ਸਭ ਤੋਂ ਵੱਡੀ ਬਾਈਸਾਈਕਲ ਹੱਬ ਵੀ ਹੈ। ਭਾਰਤ ਦੇ ਪੰਜਾਹ ਪਰਸੈਂਟ ਬਾਈਸਾਈਕਲ ਜਿਹੜੇ ਉਹ ਲੁਧਿਆਣੇ ਸ਼ਹਿਰ ਦੇ ਵਿੱਚ ਬਣਾਏ ਜਾਂਦੇ ਹਨ ਤੇ ਤਕਰੀਬਨ ਸੱਠ ਪਰਸੈਂਟ ਜਿਹੜੇ ਟਰੈਕਟਰ ਪਾਰਟਸ ਤੇ ਹੋਰ ਸਪੇਅਰ ਪਾਰਟ ਜਿਹੜੇ ਉਹ ਵੀ ਲੁਧਿਆਣੇ ਦੇ ਵਿੱਚ ਹੀ ਬਣਦੇ ਹਨ। ਜੇਕਰ ਆਪਾਂ ਜਰਮਨ ਕਾਰਾਂ ਦੀ ਗੱਲ ਕਰੀਏ, ਜਿਵੇਂ ਕਿ ਮਰਸੀਡੀਜ਼, B M W, ਤੇ ਇਹਨਾਂ ਦੇ ਸਪੇਅਰ ਪਾਰਟਸ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਬਣਦੇ ਹਨ। ਸਿਲਾਈ ਵਾਲੀਆਂ ਮਸ਼ੀਨਾਂ ਵੀ ਲੁਧਿਆਣੇ ਬਣਦੀਆਂ ਹਨ। ਤੇ ਜੇਕਰ ਆਪਾਂ ਟੈਕਸਟਾਈਲ ਇੰਡਸਟਰੀ ਦੀ ਗੱਲ ਕਰੀਏ ਤਾਂ ਉਹ ਪੂਰੇ ਭਾਰਤ ਦੇ ਵਿੱਚ ਲੁਧਿਆਣੇ ਸ਼ਹਿਰ ਦੀ ਟੈਕਸਟਾਈਲ ਇੰਡਸਟਰੀ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਲੁਧਿਆਣਾ ਜਿਹੜਾ ਹੈ ਉਹ I T sector ਦੇ ਵਿੱਚ ਵੀ ਆਪਣਾ ਬਹੁਤ ਵਧੀਆ ਯੋਗਦਾਨ ਪਾ ਰਿਹਾ ਹੈ। ਜੇਕਰ ਆਪਾਂ ਮਸ਼ਹੂਰ ਥਾਵਾਂ ਦੀ ਗੱਲ ਕਰੀਏ ਤਾਂ ਲੁਧਿਆਣੇ ਦਾ ਗੁਰੂ ਨਾਨਕ ਸਟੇਡੀਅਮ ਜਿਹੜਾ ਹੈ ਉਹ ਕਾਫੀ ਜ਼ਿਆਦਾ ਮਸ਼ਹੂਰ ਹੈ। ਕਈ ਤਰ੍ਹਾਂ ਦੀਆਂ ਇੰਡੋਰ ਆਊਟਡੋਰ ਸਪੋਰਟਸ ਉੱਥੇ ਖੇਡੀਆਂ ਜਾਂਦੀਆਂ ਹਨ। ਤੇ ਜੇ ਹਸਪਤਾਲਾਂ ਦੀ ਗੱਲ ਕਰੀਏ ਤਾਂ ਡੀ ਐਮ ਸੀ ਹਸਪੀਟਲ ਲੁਧਿਆਣਾ ਜਿਹੜਾ ਹੈ ਉਹ ਸੂਬੇ ਦੇ ਪ੍ਰਮੁੱਖ ਹਸਪਤਾਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਂਦਾ ਹੈ। ਜੇ ਆਪਾਂ ਇੱਥੋਂ ਦੇ ਟਰਾਂਸਪੋਰਟ ਦੀ ਗੱਲ ਕਰੀਏ ਤਾਂ ਲੁਧਿਆਣੇ ਦਾ ਜਿਹੜਾ ਰੇਲਵੇ ਜੰਕਸ਼ਨ ਹੈ ਉਹ ਪੂਰੇ ਭਾਰਤ ਦੇ ਪ੍ਰਮੁੱਖ ਸ਼ਹਿਰਾਂ ਦੇ ਨਾਲ ਜੁੜਿਆ ਹੋਇਆ ਹੈ। ਤੇ ਜੇ ਰੋਡਵੇਜ਼ ਦੀ ਗੱਲ ਕਰੀਏ ਤਾਂ N H forty four, N H five, N H ninety five ਤੇ ਸਟੇਟ ਹਾਈਵੇ ਗਿਆਰਾਂ ਦੇ ਨਾਲ ਲੁਧਿਆਣਾ ਜਿਹੜਾ ਹੈ ਪੂਰੇ ਭਾਰਤ ਦੇ ਨਾਲ ਜੁੜਿਆ ਹੋਇਆ। ਦੇ ਵਿੱਚ ਸਾਹਨੇਵਾਲ ਏਅਰਪੋਰਟ ਹੈ। ਜਿਹੜੇ ਹਵਾਈ ਸਫ਼ਰ ਕਰਨ ਦੇ ਸ਼ੌਕੀਨ ਹਨ, ਜੇ ਤੁਸੀਂ ਲੁਧਿਆਣੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਏਅਰਪੋਰਟ ਦੇ ਥਰੂ ਵੀ ਲੁਧਿਆਣੇ ਆ ਸਕਦੇ। ਜੇਕਰ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਤਿੰਨ ਸੌ ਤਰੇਹਠ ਸੀਨੀਅਰ ਸੈਕੰਡਰੀ ਸਕੂਲ, ਤਿੰਨ ਸੌ ਸਤਾਹਠ ਮਿਡਲ ਸਕੂਲ, ਤਿੰਨ ਸੌ ਚੌਵੀ ਜਿਹੜੇ ਹੈ ਉਹ ਹਾਈ ਸਕੂਲ ਤੇ ਗਿਆਰਾਂ ਸੌ ਉਨੱਤੀ ਜਿਹੜੇ ਪ੍ਰਾਇਮਰੀ ਸਕੂਲ ਹਨ। ਤੇ ਕਾਲਜਿਸ ਦੇ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਹੈ। ਜੇਕਰ ਆਪਾਂ ਖੇਤੀਬਾੜੀ ਦੀ ਗੱਲ ਕਰੀਏ ਤਾਂ ਦੁਨੀਆ ਦੀ ਸਭ ਤੋਂ ਵੱਡੀ ਖੇਤੀਬਾੜੀ ਦੀ ਯੂਨੀਵਰਸਿਟੀ ਜਿਹੜੀ ਹੈ ਉਹ ਲੁਧਿਆਣੇ ਸ਼ਹਿਰ ਦੇ ਵਿੱਚ ਹੈ, ਜਿਸ ਦਾ ਨਾਮ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ। ਧਾਰਮਿਕ ਸਥਾਨਾਂ ਦੀ ਗੱਲ ਕਰੀਏ ਤਾਂ ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਗੁਰਦੁਆਰਾ ਨਾਨਕਸਰ ਤੇ ਦੁਰਗਾ ਟੈਂਪਲ ਜਿਹੜਾ ਹੈ ਉਹ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਮੌਜੂਦ ਹੈ। ਜਿਹੜਾ ਸਭ ਤੋਂ ਪਹਿਲਾਂ ਪੁਲਿਸ ਸਟੇਸ਼ਨ ਗੋਰਿਆਂ ਨੇ ਬਣਾਇਆ ਸੀ, ਉਹ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਬਣਾਇਆ ਸੀਗਾ। ਜੇਕਰ ਆਪਾਂ ਇੱਥੋਂ ਦੇ ਫੈਸ਼ਨ ਦੀ ਗੱਲ ਕਰੀਏ ਤਾਂ ਮੌਂਟੀ ਕਾਰਲੋ ਦਾ ਜਿਹੜਾ ਹੈੱਡਕੁਆਟਰ ਹੈ ਉਹ ਵੀ ਲੁਧਿਆਣੇ ਸ਼ਹਿਰ ਦੇ ਵਿੱਚ। ਜੇਕਰ ਆਪਾਂ ਮਸ਼ਹੂਰ ਹਸਤੀਆਂ ਦੀ ਗੱਲ ਕਰੀਏ ਤਾਂ ਮਸ਼ਹੂਰ ਪੰਜਾਬੀ ਸਿੰਗਰ ਤੇ ਐਕਟਰ ਦਲਜੀਤ ਦੋਸਾਂਝ ਤੇ ਬਾਲੀਵੁੱਡ ਐਕਟਰ ਧਰਮਿੰਦਰ, ਦਿਵਿਆ ਦੱਤਾ, ਜੂਹੀ ਚਾਵਲਾ, ਇਹਨਾਂ ਸਭ ਦਾ ਜਨਮ ਵੀ ਜਿਹੜਾ ਹੈ ਉਹ ਲੁਧਿਆਣੇ ਦੇ ਵਿੱਚ ਹੀ ਹੋਇਆ ਹੈ। ਜੇਕਰ ਆਪਾਂ ਲੁਧਿਆਣੇ ਦੀਆਂ ਫੇਮਸ ਮਾਰਕੀਟਸ ਦੀ ਗੱਲ ਕਰੀਏ ਤਾਂ ਅਕਾਲ ਮਾਰਕੀਟ, ਵੂਲਨ ਮਾਰਕੀਟ, ਲੁਧਿਆਣਾ ਮਾਰਕੀਟ, ਚੌੜਾ ਬਾਜ਼ਾਰ, ਗੁੜ ਮੰਡੀ, ਘੁਮਿਆਰ ਮੰਡੀ ਇੱਥੋਂ ਦੀਆਂ ਮਸ਼ਹੂਰ ਮਾਰਕੀਟਸ ਹਨ, ਜਿੱਥੇ ਜਿੱਥੋਂ ਤੁਹਾਨੂੰ ਹੋਲਸੇਲ ਦਾ ਜਿਹੜਾ ਹੈ ਸਮਾਨ, ਕੱਪੜੇ ਜਾਂ ਹੋਰ ਕਾਸਮੈਟਿਕ ਦਾ ਸਮਾਨ ਜਿਹੜਾ ਹੈ ਸਾਰਾ ਲੁਧਿਆਣੇ ਦੇ ਵਿੱਚੋਂ ਮਿਲ ਜਾਂਦਾ ਹੈ। ਇੱਥੇ ਘੁੰਮਣ ਵਾਲੀਆਂ ਥਾਵਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਉਂਦਾ ਹੈ ਫਿਲੌਰ ਦਾ ਕਿਲ੍ਹਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਤਿਆਰ ਕਰਵਾਇਆ ਸੀ ਦੀਵਾਨ ਮੋਹਕਮ ਚੰਦ ਹੋਣਾਂ ਤੋਂ, ਤੇ ਅਠਾਰਾਂ ਸੌ ਛਿਆਲੀ ਦੇ ਵਿੱਚ ਜਿਹੜਾ ਹੈ ਇੱਥੇ ਗੋਰਿਆਂ ਨੇ ਕਬਜ਼ਾ ਕਰ ਲਿਆ ਇਸ ਕਿਲ੍ਹੇ ਤੇ, ਤੇ ਉੱਨੀ ਸੌ ਇਕਿਆਸੀ ਵਿੱਚ ਜਿਹੜਾ ਹੈ ਇਸ ਨੂੰ ਬਾਅਦ ਵਿੱਚ ਬਦਲ ਕੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਪੁਲਿਸ ਅਕੈਡਮੀ ਬਣਾ ਦਿੱਤਾ ਗਿਆ, ਜਿਹੜੀ ਹੁਣ ਤੱਕ ਮੌਜੂਦ ਹੈ। ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਵੀ ਹੈ, ਜਿੱਥੇ ਉਹਨਾਂ ਦੇ ਸਾਰੇ ਹਥਿਆਰ ਜਿਹੜੇ ਹੈ ਉਹ ਰੱਖੇ ਹੋਏ ਆ, ਪ੍ਰਦਰਸ਼ਨੀ ਕੀਤੀ ਹੋਈ ਹੈ, ਹੋਰ ਵੀ ਫੋਟੋ ਵਗੈਰਾ ਜਿਹੜੀਆਂ ਉਹ ਲਗਾਈਆਂ ਹੋਈਆਂ। ਜੇਕਰ ਤੁਸੀਂ ਬਰਡਸ ਜਾਂ ਐਨੀਮਲਸ ਦੇਖਣ ਦੇ ਸ਼ੌਕੀਨ ਹੋ ਤਾਂ ਇੱਥੇ ਦੋ ਤਰ੍ਹਾਂ ਦੋ ਜ਼ੂ ਵੀ ਹਨ, ਜਿਹਦੇ ਵਿੱਚ ਲੁਧਿਆਣਾ ਟਾਈਗਰ ਸਫਾਰੀ ਤੇ ਡੀਅਰ ਪਾਰਕ ਨੀਲੋ ਹੈ। ਇੱਥੇ ਪੁਰਾਣਾ ਇੱਕ ਕਲੌਕ ਟਾਵਰ ਵੀ ਹੈ ਜੋ ਇੱਕ ਸੌ ਚੌਦਾਂ ਸਾਲ ਪੁਰਾਣਾ ਹੈ, ਤੇ ਪੁਰਾਣਾ ਕਿਲ੍ਹਾ ਜਿਹਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਸੀ, ਜਿਹੜਾ ਤੁਗਲਕ ਡਾਇਨਸਟੀ ਨੇ ਬਣਾਇਆ ਸੀ, ਉਹ ਕਿਲ੍ਹਾ ਵੀ ਇੱਥੇ ਮੌਜੂਦ ਹੈ। ਜੇ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਆ ਕੇ ਇਹ ਸਾਰੀਆਂ ਥਾਵਾਂ ਤੇ ਘੁੰਮ ਸਕਦੇ। ਜੇਕਰ ਆਪਾਂ ਇੱਥੋਂ ਦੇ ਰਹਿਣ ਵਾਲੇ ਨਾਗਰਿਕਾਂ ਦੀ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਾਸੀ ਜਿਹੜੇ ਆ ਉਹ ਬਹੁਤ ਹੀ ਸਮਝਦਾਰ ਤੇ ਪੜ੍ਹੇ ਲਿਖੇ ਹਨ ਤੇ ਮਿਲਣਸਾਰ ਸੁਭਾਵਾਂ ਦੇ ਹਨ। ਤੁਹਾਨੂੰ ਇੱਥੇ ਜਾ ਕੇ ਆਪਣੇਪਨ ਦਾ ਅਹਿਸਾਸ ਹੋਵੇਗਾ ਤੇ ਇੱਥੋਂ ਦੇ ਲੋਕ ਜਿਹੜੇ ਉਹ ਮਹਿੰਗੀਆਂ ਕਾਰਾਂ ਦੇ ਸ਼ੌਕੀਨ ਹਨ। ਜਦੋਂ ਤੁਸੀਂ ਲੁਧਿਆਣੇ ਜਿਹੜੇ ਆ ਵਿਜ਼ਿਟ ਕਰਦੇ ਹੋ ਤੇ ਤੁਹਾਨੂੰ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਕਾਰਾਂ ਇੱਥੇ ਦੇਖਣ ਨੂੰ ਮਿਲਣਗੀਆਂ। ਇਹ ਤਾਂ ਸੀ ਜੀ ਲੁਧਿਆਣੇ ਸ਼ਹਿਰ ਬਾਰੇ ਜਾਣਕਾਰੀ। ਜੇ ਕੁਝ ਰਹਿ ਗਿਆ ਹੋਵੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਸਾਂਝਾ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। Thank you so much for watching. ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ।